ਕੀ ਨਾਮ ਵੀਰ ਜੀ ਆਪਣਾ?
ਬਘੇਰਾ ਸਿੰਘ ਜੀ।
ਬਘੇਰਾ ਸਿੰਘ। ਆਪਾਂ ਇਸ ਟਾਈਮ ਕਿਹੜੀ ਜਗ੍ਹਾ ਤੇ ਖੜੇ ਹਾਂ?
ਆਪਾਂ ਖੜੇ ਹਾਂ ਜੀ ਗੋਰੇ ਵਾਲੇ ਤੇ ਰੋਜ਼ਾਂ ਪੱਤੀ।
ਠੀਕ ਹੈ। ਅੱਛਾ, ਪਹਿਲਾਂ ਪਿਛਲੇ ਦਿਨੀ ਇਹ ਵਿਵਾਦਾਂ 'ਚ ਵੀ ਰਹੀ ਆ ਜਿਹੜੀ ਜ਼ਮੀਨ ਸੀਗੀ, ਕੀ ਕੀ ਗੱਲਬਾਤ ਨੂੰ ਲੈ ਕੇ ਜਿਹੜੇ ਆ ਹੁਣ ਇੱਟਾਂ ਦੇ ਜਿਹੜੇ ਮਤਲਬ ਆਪਾਂ ਰੋਕ ਕਹਿੰਦੇ ਨੇ ਆਪਣੇ ਆਪਣੇ ਪਰਿਵਾਰਾਂ ਵੱਲੋਂ ਲਗਾਈਆਂ, ਕੀ ਮਾਮਲਾ ਇਹ ਪੂਰਾ?
ਇਹ ਸਰ ਜੀ, ਉਰੇ ਨਾ ਪਹਿਲਾਂ ਪਹਾੜੀ ਕਿੱਕਰਾਂ, ਡੇਕਾਂ, ਨਿੰਮ ਦਰਖਤ ਹੋਇਆ ਕਰਦੇ ਸੀ। ਉਹਦੇ ਵਿੱਚ ਲੋਕਾਂ ਦੇ ਬੁੜੀਆਂ ਦੇ ਬਾੜੇ ਸੀਗੇ। ਆ ਸਾਰੇ ਚ 6-7 ਕਿੱਲੇ ਨੇ ਇਹ ਬਾੜੇ ਸੀਗੇ ਉਰੇ। ਇਹ ਉਰੇ ਸਾਡੀ ਕਮੇਟੀ ਬੰਦੇ ਸਾਨੂੰ ਵਿਹੜੇ ਦੇ ਮੁੰਡੇ ਕਹਿੰਦੇ ਵੀ ਆਪਾਂ ਇਹਨੂੰ ਆ ਜਾੜ ਜੰਗਲ ਹੋ ਰਿਹਾ ਵੀ ਇਹਨੂੰ ਪੱਟ ਕੇ ਬੁੜੀਆਂ ਨੂੰ ਕਹਿੰਦੇ ਬਾੜੇ ਤੁਹਾਨੂੰ ਵੰਡ ਕੇ ਦੇ ਦਾਂਗੇ, ਵੀ ਸਾਨੂੰ ਇਹ ਜਾੜ ਖਤਮ ਕਰ ਦੇਣ ਦੋ।
ਠੀਕ ਹੈ।
ਤੇ ਬੁੜੀਆਂ ਨੇ ਜੀ ਉਹ ਉਰੇ ਸਾਡੀ ਧਰਮਸ਼ਾਲਾ ਰੋਜਾ ਪੱਤੀ, ਉੱਥੇ ਬੁੜੀਆਂ ਬਾਗੀਆਂ, ਉਹਨਾਂ ਨੇ ਬੁਲਾ ਲੀਆਂ। 400 ਬੁੜੀ ਨੇ ਗੂਠਾ ਲਾਤਾ ਵੀ ਠੀਕ ਹੈ ਭਾਈ, ਤੁਸੀਂ ਵੱਢ ਦਿਓ, ਸਾਨੂੰ ਵੰਡ ਕੇ ਬਾੜੇ ਦੇ ਦਿਓ। 400 ਬੁੜੀ।
ਨਹੀਂ, ਜਿਹੜੀ ਹੁਣ ਤੁਸੀਂ ਪਿਛਲਾ ਛੱਡੋ, ਜਿਹੜਾ ਨਵੀਂ ਗੱਲਬਾਤ ਚੱਲੀ ਹੈ ਵੀ ਇਹ ਜਿਹੜਾ ਰੋਕ ਲਾਈ ਗਈ ਹੈ, ਕੀ ਗੱਲ ਹੈ? ਵੈਸੇ ਕਿੱਥੇ ਤਾਂ ਇਹ ਚੱਲ ਰਿਹਾ ਸੀ ਵੀ ਇਹ ਪਾਰਕ ਬਣੂਗਾ, ਹੁਣ ਕੀ ਕੀ?
ਪਾਰਕ ਦਾ ਤਾਂ ਜੀ ਜਿਹੜੇ ਸਾਡੇ 15-16 ਬੰਦੇ ਮੂਹਰੇ ਕਮੇਟੀ ਹੈ, ਉਹ ਗਲਤ ਨੇ ਜੀ। ਉਹਨਾਂ ਨੇ ਵਾਅਦਾ ਕਰਿਆ ਸੀਗਾ ਬੁੜੀਆਂ ਨਾਲ ਵੀ ਤੁਹਾਨੂੰ ਬਾੜੇ ਵੰਡ ਕੇ ਦੇਵਾਂਗੇ ਜੀ। ਤੇ ਇਹਨਾਂ ਨੇ ਆਪਦੇ ਕੋਲੀਓਂ ਜੀ ਪਾਰਕ ਵਾਲੀ ਟੈਂਕੀ ਲਿਆਂਦੀ, ਆਪਦੇ ਕੋਲੀਓਂ ਪਾਰਕ ਲਿਆਂਦਾ ਜੀ। ਉਹ ਹੁਣ ਬੁੜੀਆਂ ਨੇ ਸਹੀ ਨੇ ਜੀ, ਸਾਡੇ ਵਿਹੜੇ ਦੀਆਂ ਬੁੜੀਆਂ ਜੋ ਰਿਆ ਬਾੜੇ ਲਾਏ ਨੇ, ਇਹਨਾਂ ਦੇ ਬਾੜੇ ਹੈਗੇ ਤੀ ਜੀ ਬੁੜੀਆਂ ਦੇ। ਉਹ ਜਿਹੜੀ ਸਾਡੀ ਕਮੇਟੀ ਹੈਗੀ, ਜਿਹੜੇ ਉਹ ਪਾਰਕ ਬਣਾਉਣ ਵਾਲੇ ਮੁੰਡੇ ਨੇ ਜਾਂ ਪਾਣੀ ਟੈਂਕੀ ਲਾਉਣ ਵਾਲੇ ਨੇ, ਉਹ ਬੁੜੀਆਂ ਨਹੀਂ ਮੂਹਰੇ ਕੀਤੇ ਸੀ।
ਚਲੋ, ਆਪਾਂ ਇੱਕ ਗੱਲ ਹੋਰ ਵੀ ਮੈਂ ਕਰਦੇ ਹਾਂ ਵੀ ਇਹ ਇਕੱਲੇ ਮਤਲਬ ਗਰੀਬ ਪਰਿਵਾਰਾਂ ਦੀ ਬਾੜੇ ਨੇ ਜਾਂ ਮਤਲਬ ਕਿ ਇਹਦੇ ਵਿੱਚ ਜ਼ਿਮੀਂਦਾਰ ਭਰਾਵਾਂ ਦੀ?
ਇਹ ਹੈਗੇ ਨੇ ਇੱਧਰ ਤਾਂ ਜੀ ਦੇਖੋ ਸਾਰੇ ਇਹਨਾਂ ਦੀ ਨੇ, ਗਰੀਬ ਲੋਕਾਂ ਦੀ ਨੇ। ਇੱਥੇ ਪੰਜ ਸੱਤ ਕੁ ਜ਼ਿਮੀਂਦਾਰਾਂ ਦੇ ਹੁੰਦੇ ਸੀ ਬਾੜੇ।
ਅੱਛਾ।
ਉਹ ਹੁਣ ਖੇਤਾਂ 'ਚ ਚਲੇ ਗਏ ਜੀ।
ਠੀਕ ਹੈ।
ਉਰੋਂ ਕੋਠੀਆਂ ਪਿੰਡ ਦੇ ਵਿੱਚੋਂ ਖੇਤਾਂ 'ਚ ਪਾ ਲੀਆਂ ਤੇ ਉਹ ਉਰੇ ਹੁਣ ਸਹਿਮਤ ਨਹੀਂ ਹੈਗੇ ਜੀ।
ਠੀਕ ਹੈ। ਅੱਛਾ, ਤੁਸੀਂ ਵੀ ਇਸ ਮੁੱਦੇ ਦੇ ਉੱਤੇ ਮਤਲਬ ਕਾਫੀ ਚਰਚਾ ਚ ਆਏ ਸੀ ਵੀ ਐਂ ਕਰਕੇ ਵੀ ਮੈਂ ਐਂ ਕਰਾਊਂ, ਪਿੰਡ 'ਚ ਐਂ ਕਰਾਊਂ ਜਾਂ ਗੰਦ ਚੱਕਾਂਗੇ। ਪੰਚਾਇਤ ਮੈਂਬਰੀ ਲੜ ਰਹੇ ਹੋ ਤੁਸੀਂ ਜਾਂ ਸਰਪੰਚ?
ਸਰਪੰਚ ਹੀ ਲੜ ਰਿਹਾ ਜੀ। ਮੈਂ ਵੀ ਬੇਨਤੀ ਕਰਦਾ ਸਰਕਾਰ ਨੂੰ, ਕੱਲੇ ਪਾਰਕਾਂ ਕਨੀ ਧਿਆਨ ਨਾ ਦੇਵੇ, ਪਾਣੀ ਵਾਲੀ ਟੈਂਕੀ ਤਾਂ ਸਾਡੇ ਉੱਥੇ ਲਾਉਣ ਵਾਲੀ ਆ, ਉੱਥੇ ਲਾਵੇ। 10 ਵੀ ਲਾ ਸਕਦੀ ਆ, ਪੰਜ ਵੀ ਲਾ ਸਕਦੀ ਆ, ਲਾ ਸਕਦੀ ਆ ਸਰਕਾਰ। ਪਰ ਆ ਉਰੇ ਗਰੀਬ ਲੋਕ 70-80 ਸਾਲਾਂ ਤੋਂ ਜੀ, ਮੇਰੀ ਤਾਂ ਹੋ ਗਈ ਉਮਰ 40 ਸਾਲ ਦੀ, ਮੈਂ ਉਹਦੇ ਗਰੀਬ ਲੋਕਾਂ ਦੀਆਂ ਬੁੜੀਆਂ ਦੀ ਬਾੜੇ ਤੀ ਜੀ ਉਰੇ। ਚਲੋ ਜ਼ਿਮੀਂਦਾਰਾਂ ਦੇ ਵੀ ਹੈਗੇ ਤੇ ਜੀ, ਉਹ ਖੇਤਾਂ 'ਚ ਕੋਠੀਆਂ ਪਾ ਲੀਆਂ ਉਹਨਾਂ ਨੇ, ਉਹ ਵਗ ਗਏ ਜੀ ਉਰੋਂ, ਤੇ ਉਹਨਾਂ ਦੇ ਵੀ ਹੋਣਗੇ ਜੀ ਉਰੇ।
ਠੀਕ ਹੈ ਜੀ, ਇਹ ਗਰੀਬ ਲੋਕਾਂ ਬੁੜੀਆਂ ਦੀ ਬਾੜੇ ਤੇ ਬੁੜੀਆਂ ਨੇ ਜਿਹੜੇ ਸਾਡੀ ਕਮੇਟੀ ਬਣਾਈ ਆ 16 ਮੈਂਬਰਾਂ ਦੀ ਧਰਮਸ਼ਾਲਾ ਦੀ, ਉਹ ਬੁੜੀਆਂ ਨੇ ਬਣਾਈ ਤੀ। ਬੁੜੀਆਂ ਨੂੰ ਉਹਨਾਂ ਨੇ ਆਖਿਆ ਵੀ ਅਸੀਂ ਤੁਹਾਨੂੰ ਬਾੜੇ ਵੰਡ ਕੇ ਦੇਵਾਂਗੇ। 400 ਬੁੜੀ ਨੇ ਅੰਗੂਠਾ ਲਾਇਆ ਜੀ। ਉਹ 400 ਬੁੜੀ ਨਾਲ ਹੁਣ ਵਾਅਦਾ ਕਰਕੇ ਇਹ ਜਿਹੜੇ 16 ਮੈਂਬਰਾਂ ਦੀ ਕਮੇਟੀ ਹੈ, ਇਹ 16 ਉਹ ਧੋਖਾ ਕਰ ਗਏ ਬੁੜੀਆਂ ਨਾਲ। ਇਹ ਸਹੀ ਨੇ ਜੀ ਬੁੜੀਆਂ, ਬੁੜੀਆਂ ਦੇ ਬਾੜੇ ਉਰੇ ਹੋਣੇ ਚਾਹੀਦੇ ਆ, ਹੈਗੇ ਵੀ ਤੀ।
ਬਸ, ਬਸ।
ਮੇਰਾ ਨਾਂ ਕਰਮਜੀਤ।
ਆ ਮਾੜਾ ਲਵੇ ਆ ਜਾਓ, ਦੱਸਿਓ ਮਾੜਾ ਜਿਹਾ। ਜਿਹੜੇ ਆਹ ਦੁਬਾਰੇ ਬਾੜੇ ਲੱਗ ਗਏ, ਜੇ ਕਹਿ ਦਈਏ, ਇਹਦਾ ਕੀ ਕਾਰਨ ਹੋਇਆ?
ਇਹ ਤਾਂ ਜੀ ਵੰਡੇ ਤੀ ਬਾੜੇ।
ਹਾਂ।
ਵੰਡ ਤੇ ਫੇਰ ਮਗਰੋਂ ਫੇਰ ਪੁਲਿਸ ਆ ਗਈ, ਕਹਿੰਦੇ ਵੀ ਦਿੰਦੇ ਨਹੀਂ ਬਾੜੇ ਉਰੇ।
ਨਾ, ਤੁਹਾਡੇ ਨਾਲ ਬਾੜੇ ਵਾਅਦੇ ਕਰਿਆ ਸੀ ਦੇਣ ਦਾ?
ਹਾਂਜੀ, ਵਾਅਦੇ ਕਰੇ ਤੀ ਬਾੜੇ ਤਾਂ ਸਾਡੇ ਨਾਲ।
ਕਿੰਨਾ ਕਿੰਨਾ ਇਹ ਦੱਸਿਆ ਵੀ ਕਿੰਨਾ ਥਾਂ?
ਨਾ ਜੀ, ਉਹ ਕਿਹਾ ਤੀ ਵੀ ਤੁਹਾਨੂੰ ਬਾੜੇ ਦੇਵਾਂਗੇ ਵੰਡ ਕੇ।
ਅੱਛਾ, ਜਿਵੇਂ ਹੁਣ ਉਰੇ ਪਾਰਕ ਬਣਦਾ ਹੈ, ਵਾਟਰ ਵਰਕਸ ਲੱਗਦਾ ਤੁਹਾਡੇ ਵਿਹੜੇ 'ਚ ਵੀ, ਨਾਲੇ ਤੁਹਾਨੂੰ ਕਹਿੰਦੇ ਵੀ ਜਗ੍ਹਾ ਵੀ ਦੇ ਦਾਂਗੇ, ਸਾਈਡ ਤੇ ਪਈ ਹੈ, ਕਿਹਾ ਸੀ।
ਹਾਂਜੀ, ਇਹਨਾਂ ਨੇ ਤਾਂ ਫਿਰ ਦਿੱਤੇ ਤੀ ਜਗ੍ਹਾ ਜੀ, ਉਹਨਾਂ ਨੇ ਲੜਾਈ ਪਾ ਲਈ ਕਿਸੇ ਨੇ ਹੋਰ, ਆ ਦੇ ਇਹਨਾਂ ਨੇ ਤਾਂ ਦੇਤੀ।
ਅੱਛਾ।
ਹਾਂ।
ਕਿਹਨੇ ਦਿੱਤੀ ਭਾਈ?
ਆਹ ਜਗ੍ਹਾ ਨਾਲ ਕਹਿੰਦੇ ਦੇਤੀ ਆਪਾਂ ਨੂੰ।
ਇਹ ਤਾਂ ਅੱਜ ਭਾਈ ਆਪਾਂ ਨੂੰ ਥਾਣੇ, ਚਲੋ ਆ ਬਾਈ ਪੁੱਛਦਾ ਗੱਲ।
ਠੀਕ ਨਾ, ਹੁਣ ਤੂੰ ਹੀ ਦੱਸ ਦੇ, ਚੱਲ ਕੀ ਗੱਲ, ਥਾਣੇ 'ਚ ਬੁਲਾਇਆ ਤੁਹਾਨੂੰ?
ਭਾਈ ਮੈਨੂੰ।
ਨਾ, ਸਾਨੂੰ ਕੋਈ ਥਾਣੇ ਨਹੀਂ ਬੁਲਾਇਆ।
ਫਿਰ ਰੋਕ ਕੇ ਕੌਣ ਗਿਆ ਉਰੇ?
ਆਹ ਬੁੜੀਆਂ ਨੇ ਰੋਕੇ ਨੇ।
ਨਾ, ਉਦੋਂ ਬਾਅਦ ਪੁਲਿਸ ਆਈ ਹੈ ਕਹਿੰਦੇ ਉਰੇ।
ਪੁਲਿਸ ਆਈ ਤੀ ਜੀ।
ਹਾਂ।
ਉਹ ਬੁੜੀਆਂ ਨੂੰ ਰੋਕ ਗਈ ਵੀ ਭਾਈ ਉਰੇ ਬਾੜੇ ਨਹੀਂ ਤੁਸੀਂ ਲਾਉਣੇ ਕਿਸੇ ਨੇ।
ਪੁਲਿਸ ਰੋਕ ਗਈ?
ਪੁਲਿਸ ਆਈ ਤੀ, ਮੁਲਾਜ਼ਮ ਆਏ ਤੀ ਉਰੇ।
ਫਿਰ ਪੰਚਾਇਤ ਨੇ ਵੀ ਰੋਕੇ ਹੋਣੇ?
ਚਲੋ ਪੰਚਾਇਤ ਨੇ ਭੇਜੇ ਨੇ ਜਾਂ ਉਹ ਵਿਹੜੇ ਨੇ ਬੁਲਾਏ ਨੇ, ਉਰੇ ਆ ਕੇ ਰੋਕ ਗਏ ਜੀ।
ਰੋਕ ਗਏ?
ਹਾਂਜੀ।
ਯਾਨੀ ਕਿ ਵੀ ਵਿਵਾਦ ਬਣ ਗਿਆ ਜੇ ਕਹਿ ਦਈਏ, ਜੋ ਵਿਵਾਦ ਭਾਈ ਹੁਣ ਸੁਣ ਲਓ, ਚਲੋ ਬਘੇਰਾ ਖੜਾ ਹੈ।
ਇਹ ਦੇਖੋ ਜੀ, ਬੁੜੀਆਂ ਨਾਲ ਵਾਅਦਾ ਕਰਿਆ ਸੀ ਵੀ ਅਸੀਂ ਤੁਹਾਨੂੰ ਬਾੜੇ ਵੰਡ ਕੇ ਦੇਵਾਂਗੇ। ਅੱਜ ਉਹ ਆਹ ਬੁੜੀਆਂ ਗੋਹਾ ਡੇਗਦੀਆਂ ਫਿਰਦੀਆਂ ਨੇ, ਇਹਨਾਂ ਨੇ ਦੁਬਾਰੇ ਕਬਜ਼ਾ ਕਰਿਆ।
ਜੇ ਕਹਿ ਦਈਏ ਪੂਰਾ ਸਥਿਤੀ ਦੇ
ਜੇ ਇਹ ਸਾਰਦੀਆਂ ਨੇ ਗੋਹੇ ਤੋਂ ਬਿਨਾਂ, ਪਾਣੀ ਤੋਂ ਬਿਨਾਂ, ਫਿਰ ਤੁਸੀਂ ਦੱਸੋ ਭਾਈ ਇਹਨਾਂ ਨੂੰ ਨਾ।
ਤੁਹਾਡਾ ਨਾਂ ਕਿਉਂ ਬਦਨਾਮ ਹੋ ਰਿਹਾ ਮੱਛਰ?
ਮੇਰਾ ਤਾਂ ਨਾਂ, ਮੈਂ ਦੇਖੋ ਜੀ, ਉਹ ਦੋ ਡੇਕਾਂ ਖੜੀਆਂ ਨੇ, ਮੇਰਾ ਤਾਂ ਨਾਂ ਊਈਂ ਬਦਨਾਮ ਕਰ ਰੱਖਿਆ। ਜੇ ਮੈਂ ਅੱਜ ਸਾਰਾ ਇਹ ਛਡਾਉਂਦੇ ਨੇ, ਮੈਂ ਛੱਡਣ ਨੂੰ ਅਸੀਂ ਤਾਂ ਤਿਆਰ ਹਾਂ ਜੀ, ਪਰ ਇਹ ਹਾਂਜੀ।
ਉਹ ਡੇਕਾਂ ਵਾਲਾ ਰੁੱਖ ਤੁਹਾਡੀ ਆ ਉਹ? ਠੀਕ ਹੈ।
ਉਹ ਸਾਰਿਆਂ ਨੇ ਰੋਕ ਰੱਖੇ ਨੇ ਜੀ, ਆਪਾਂ ਨੇ ਰੋਕ ਰੱਖੇ ਨੇ। ਜੇ ਸਾਰਾ ਵਿਹੜਾ ਛੱਡੂਗਾ, ਆਪਾਂ ਵੀ ਛੱਡ ਦਾਂਗੇ, ਆਪਾਂ ਕੀ ਚੀਜ਼ ਹੈ। ਪਰ ਇਹਨਾਂ ਨੇ ਜਿਹੜੀ ਕਮੇਟੀ ਬਣਾਈ ਹੈ ਜੀ, ਇਹਨਾਂ ਨੇ ਸਾਡੇ ਨਾਲ ਵਾਅਦਾ ਕਰਿਆ ਸੀਗਾ।
ਨਾ, ਜਿਹੜੀ ਇਹ ਕਹਿੰਦੇ ਨੇ ਵੀ ਉਹ ਜਿਹੜੇ 2 ਕਿੱਲੇ ਪਰਾਂ ਪਏ ਨੇ, ਤੁਸੀਂ ਕਹਿੰਦੇ ਉੱਧਰ ਤਾਂ ਪਾਰਕ ਜੱਚਦਾ ਨਹੀਂ, ਪਾਰਕ ਤਾਂ ਇੱਥੇ
ਨਾ ਜੀ, ਉਧਰ ਮੇਨ ਰੋਡ ਹੈ, 18 ਫੁੱਟ ਦਾ ਰੋਡ ਹੈ, ਪਾਰਕ ਆ।
ਇਹ ਤਾਂ ਤੁਹਾਡੇ 12 ਚ ਬਣੂ।
ਇਹ ਬੁੜੀਆਂ ਨੂੰ ਐਂ ਗੱਲ ਆ ਜੀ, ਉਧਰ ਧੀਆਂ ਭੈਣਾਂ ਦੂਰ ਜਾ ਨਹੀਂ ਸਕਦੀਆਂ।
ਦੂਰ ਨੂੰ ਸਾਹਮਣੇ ਹੀ ਤਾਂ ਹੈਗਾ।
ਨਾ, ਨਾ ਜੀ, ਅੱਧਾ ਕਿਲੋਮੀਟਰ ਬਾਟ ਪੈਂਦੀ ਹੈ ਜੀ ਉਹ।
ਨਾ, ਨਾ, ਬੇੜ ਸਾਹਮਣੇ ਸ਼ਮਸ਼ਾਨ ਘਾਟ ਹੈ,
ਸਰ ਜੀ, ਸਰ ਜੀ, ਇੱਕ ਬੇਨਤੀ ਸੁਣੋ, ਧੀਆਂ ਭੈਣਾਂ ਰਾਤ ਬਰਾਤੇ ਆ, ਹੁਣ ਲਾ ਲਓ 6 ਵੱਜ ਰਹੇ ਨੇ, 5, ਵਿਚਾਰੀਆਂ ਤਿੰਨ ਜਣੀਆਂ ਡੇਗ ਰਹੀਆਂ ਨੇ ਕੂੜਾ। ਇਹ ਧੀਆਂ ਭੈਣਾਂ ਉਧਰ ਨਹੀਂ ਜਾ ਸਕਦੀਆਂ, ਪਾਰਕ ਬਣਾ ਦੇਣ।
ਫਿਰ ਇੱਕ ਪਾਸੋਂ ਮਿੱਟੀ ਡੇਗੀ ਜਾ ਰਹੀ ਹੈ, ਉਹ ਕੀ ਕਾਰਨ?
ਉਹ ਤਾਂ ਸੜਕ ਮਹਿਕਮੇ ਦੀ ਮਿੱਟੀ ਆਈ, ਸੜਕ ਬਣ ਰਹੀ ਹੈ, ਉਹ ਸੜਕ ਵਾਲੇ ਉੱਥੇ ਧਰ ਰਹੇ ਨੇ।
ਹਾਂ ਭਾਈ।
ਤੇ ਉਹ
ਚੱਲ ਤੁਹਾਨੂੰ ਤਾਂ ਜਗ੍ਹਾ ਮਿਲ
ਕੀ ਨਾਮ ਵੀਰ ਜੀ ਆਪਣਾ?
ਬਘੇਰਾ ਸਿੰਘ ਜੀ।
ਬਘੇਰਾ ਸਿੰਘ। ਆਪਾਂ ਇਸ ਟਾਈਮ ਕਿਹੜੀ ਜਗ੍ਹਾ ਤੇ ਖੜੇ ਹਾਂ?
ਆਪਾਂ ਖੜੇ ਹਾਂ ਜੀ ਗੋਰੇ ਵਾਲੇ ਤੇ ਰੋਜਾਂ ਪੱਤੀ।
ਠੀਕ ਹੈ। ਅੱਛਾ, ਪਹਿਲਾਂ ਪਿਛਲੇ ਦਿਨੀ ਇਹ ਵਿਵਾਦਾਂ 'ਚ ਵੀ ਰਹੀ ਆ ਜਿਹੜੀ ਜ਼ਮੀਨ ਸੀਗੀ, ਕੀ ਕੀ ਗੱਲਬਾਤ ਨੂੰ ਲੈ ਕੇ ਜਿਹੜੇ ਆ ਹੁਣ ਇੱਟਾਂ ਦੇ ਜਿਹੜੇ ਮਤਲਬ ਆਪਾਂ ਰੋਕ ਕਹਿੰਦੇ ਨੇ ਆਪਣੇ ਆਪਣੇ ਪਰਿਵਾਰਾਂ ਵੱਲੋਂ ਲਗਾਈਆਂ, ਕੀ ਮਾਮਲਾ ਇਹ ਪੂਰਾ?
ਇਹ ਸਰ ਜੀ, ਉਰੇ ਨਾ ਪਹਿਲਾਂ ਪਹਾੜੀ ਕਿੱਕਰਾਂ, ਡੇਕਾਂ, ਨਿੰਮ ਦਰਖਤ ਹੋਇਆ ਕਰਦੇ ਸੀ। ਉਹਦੇ ਵਿੱਚ ਲੋਕਾਂ ਦੇ ਬੁੜੀਆਂ ਦੇ ਬਾੜੇ ਸੀਗੇ। ਆ ਸਾਰੇ ਚ 6-7 ਕਿੱਲੇ ਨੇ ਇਹ ਬਾੜੇ ਸੀਗੇ ਉਰੇ। ਇਹ ਉਰੇ ਸਾਡੀ ਕਮੇਟੀ ਬੰਦੇ ਸਾਨੂੰ ਵਿਹੜੇ ਦੇ ਮੁੰਡੇ ਕਹਿੰਦੇ ਵੀ ਆਪਾਂ ਇਹਨੂੰ ਆ ਜਾੜ ਜੰਗਲ ਹੋ ਰਿਹਾ, ਵੀ ਇਹਨੂੰ ਪੱਟ ਕੇ ਬੁੜੀਆਂ ਨੂੰ ਕਹਿੰਦੇ ਬਾੜੇ ਤੁਹਾਨੂੰ ਵੰਡ ਕੇ ਦੇ ਦਾਂਗੇ, ਵੀ ਸਾਨੂੰ ਇਹ ਜਾੜ ਖਤਮ ਕਰ ਦੇਣ ਦਿਓ।
ਠੀਕ ਹੈ।
ਤੇ ਬੁੜੀਆਂ ਨੇ ਜੀ ਉਹ ਉਰੇ ਸਾਡੀ ਧਰਮਸ਼ਾਲਾ ਰੋਜਾ ਪੱਤੀ, ਉੱਥੇ ਬੁੜੀਆਂ ਵਗ ਗਈਆਂ, ਉਹਨਾਂ ਨੇ ਬੁਲਾ ਲੀਆਂ। 400 ਬੁੜੀ ਨੇ ਅੰਗੂਠਾ ਲਾਤਾ ਵੀ ਠੀਕ ਹੈ ਭਾਈ, ਤੁਸੀਂ ਵੱਢ ਦਿਓ, ਸਾਨੂੰ ਵੰਡ ਕੇ ਬਾੜੇ ਦੇ ਦਿਓ। 400 ਬੁੜੀ।
ਨਹੀਂ, ਜਿਹੜੀ ਹੁਣ ਤੁਸੀਂ ਪਿਛਲਾ ਛੱਡੋ, ਜਿਹੜਾ ਨਵੀਂ ਗੱਲਬਾਤ ਚੱਲੀ ਹੈ ਵੀ ਇਹ ਜਿਹੜਾ ਰੋਕ ਲਾਈ ਗਈ ਹੈ, ਕੀ ਗੱਲ ਹੈ? ਵੈਸੇ ਕਿੱਥੇ ਤਾਂ ਇਹ ਚੱਲ ਰਿਹਾ ਸੀ ਵੀ ਇਹ ਪਾਰਕ ਬਣੂਗਾ, ਹੁਣ ਕੀ ਕੀ?
ਪਾਰਕ ਦਾ ਤਾਂ ਜੀ ਜਿਹੜੇ ਸਾਡੇ 15-16 ਬੰਦੇ ਮੂਹਰੇ ਕਮੇਟੀ ਹੈ, ਉਹ ਗਲਤ ਨੇ ਜੀ। ਉਹਨਾਂ ਨੇ ਵਾਅਦਾ ਕਰਿਆ ਸੀਗਾ ਬੁੜੀਆਂ ਨਾਲ ਵੀ ਤੁਹਾਨੂੰ ਬਾੜੇ ਵੰਡ ਕੇ ਦੇਵਾਂਗੇ ਜੀ। ਤੇ ਇਹਨਾਂ ਨੇ ਆਪਦੇ ਕੋਲੀਓਂ ਜੀ ਪਾਰਕ ਵਾਲੀ ਟੈਂਕੀ ਲਿਆਂਦੀ, ਆਪਦੇ ਕੋਲੀਓਂ ਪਾਰਕ ਲਿਆਂਦਾ ਜੀ।
ਠੀਕ।
ਉਹ ਹੁਣ ਬੁੜੀਆਂ ਨੇ ਸਹੀ ਨੇ ਜੀ, ਸਾਡੇ ਵਿਹੜੇ ਦੀਆਂ ਬੁੜੀਆਂ ਜੋ ਰਿਆ ਬਾੜੇ ਲਾਏ ਨੇ, ਇਹਨਾਂ ਦੇ ਬਾੜੇ ਹੈਗੇ ਤੀ ਜੀ ਬੁੜੀਆਂ ਦੇ। ਉਹ ਜਿਹੜੀ ਸਾਡੀ ਕਮੇਟੀ ਹੈਗੀ, ਜਿਹੜੇ ਉਹ ਪਾਰਕ ਬਣਾਉਣ ਵਾਲੇ ਮੁੰਡੇ ਨੇ ਜਾਂ ਪਾਣੀ ਟੈਂਕੀ ਲਾਉਣ ਵਾਲੇ ਨੇ, ਉਹ ਬੁੜੀਆਂ ਨਹੀਂ ਮੂਹਰੇ ਕੀਤੇ ਸੀ।
ਚਲੋ, ਆਪਾਂ ਇੱਕ ਗੱਲ ਹੋਰ ਵੀ ਮੈਂ ਕਰਦੇ ਹਾਂ ਵੀ ਇਹ ਇਕੱਲੇ ਮਤਲਬ ਗਰੀਬ ਪਰਿਵਾਰ